ਮੀਂਹ ਨੇ ਵਧਾਈ ਮਹਿੰਗਾਈ, ਸਬਜ਼ੀਆਂ ਤੇ ਖਰਚ ਹੋ ਰਿਹਾ ਲੋਕਾਂ ਦਾ ਸਾਰਾ ਪੈਸਾ, ਸਬਜ਼ੀਆਂ ਦੇ ਰੇਟ ਚੜੇ ਅਸਮਾਨੀ, ਨਵੀਆਂ ਕੀਮਤਾਂ ਉਡਾ ਦੇਣਗੀਆਂ ਹੋਸ਼। ਮੌਨਸੂਨ ਤਕਰੀਬਨ ਪੂਰੇ ਦੇਸ਼ ਦੇ ਹਰ ਹਿੱਸੇ ਦੇ ਵਿੱਚ ਇਸ ਵੇਲੇ ਸਰਗਰਮ ਹੈ, ਐਕਟਿਵ ਹੈ, ਤਾਂ ਲੋਕਾਂ ਨੂੰ ਜਿੱਥੇ ਅੱਤ ਦੀ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਵੱਡੀ ਪਰੇਸ਼ਾਨੀ ਖੜੀ ਹੋ ਗਈ ਹੈ, ਕਿਉਂਕਿ ਹੁਣ ਇਸ ਦਾ ਸਿੱਧਾ ਸਿੱਧਾ ਅਸਰ ਜੋ ਹੈ ਲੋਕਾਂ ਦੀਆਂ ਜੇਬਾਂ ਤੇ ਪੈ ਰਿਹਾ। ਵੱਧਦੀ ਮਹਿੰਗਾਈ ਜੋ ਹੈ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਦੱਸ ਦਈਏ ਕਿ ਮਹਿੰਗਾਈ ਜੋ ਹੈ ਸਬਜ਼ੀਆਂ ਤੇ ਜ਼ਿਆਦਾ ਹੋਈ ਹੈ, ਸਬਜ਼ੀਆਂ ਦੇ ਰੇਟ ਜੋ ਨੇ ਅਸਮਾਨੀ ਛੂ ਰਹੇ ਨੇ, ਤਾਂ ਇਸ ਦਾ ਕਾਰਨ ਜੋ ਹੈ ਬਾਰਿਸ਼ ਦੱਸਿਆ ਜਾ ਰਿਹਾ ਹੈ, ਜ਼ਿਆਦਾ ਮੀਂਹ ਦੱਸਿਆ ਜਾ ਰਿਹਾ ਹੈ। ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਮੀਂਹ ਪਿਆ, ਜਿਸ ਤੋਂ ਬਾਅਦ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਗਏ ਨੇ। ਤਾਂ ਜੋ ਸਰਵੇਖਣ ਹੋਇਆ ਉਸ ਦੇ ਵਿੱਚ ਸਾਹਮਣੇ ਆਇਆ ਕਿ ਪੰਜਾਹ ਪਰਸੈਂਟ ਤੋਂ ਜ਼ਿਆਦਾ ਜੋ ਹਿੱਸਾ ਹੈ ਲੋਕਾਂ ਦੀ ਇਨਕਮ ਦਾ, ਲੋਕਾਂ ਦੀ SALARY ਦਾ, ਇੱਕ ਹਫ਼ਤੇ ਦੇ ਵਿੱਚ ਉਹ ਹਿੱਸਾ ਸਿਰਫ ਸਬਜ਼ੀਆਂ ਤੇ ਜਾ ਰਿਹਾ ਹੈ। ਨਵੀਆਂ ਕੀਮਤਾਂ ਬੇਹੱਦ ਜ਼ਿਆਦਾ ਨੇ, ਜਿਸ ਤੋਂ ਬਾਅਦ ਲੋਕ ਪਰੇਸ਼ਾਨ ਹੋਏ ਪਏ ਨੇ। ਸੋ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸ ਦਿਆਂ ਕਿ ਜੋ ਸਰਵੇਖਣ ਹੋਇਆ ਉਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਨਵੀਆਂ ਕੀਮਤਾਂ ਕੀ ਨੇ, ਲੋਕ ਕਿਵੇਂ ਪਰੇਸ਼ਾਨ ਨੇ, ਕਿੰਨਾ ਪੈਸਾ ਸਿਰਫ ਤੇ ਸਿਰਫ ਸਬਜ਼ੀਆਂ ਤੇ ਜਾ ਰਿਹਾ ਹੈ। ਪਿਛਲੇ ਮਹੀਨੇ ਦੇ ਆਖਰੀ ਹਫ਼ਤੇ ਤੋਂ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਿੱਥੇ ਇੱਕ ਪਾਸੇ ਮੌਨਸੂਨ ਦੇ ਸ਼ੁਰੂ ਹੋਣ ਕਰਕੇ ਰਿਕਾਰਡ ਤੋੜ ਰਹੀ ਕੜਾਕੇ ਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ, ਉੱਥੇ ਹੀ ਦੂਜੇ ਪਾਸੇ ਬਦਲੇ ਮੌਸਮ ਦਾ ਅਸਰ ਲੋਕਾਂ ਦੀਆਂ ਜੇਬਾਂ ਤੇ ਪੈਣਾ ਸ਼ੁਰੂ ਹੋ ਗਿਆ। ਮੀਂਹ ਦੇ ਕਰਕੇ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਗਏ ਨੇ, ਜਿਸ ਦਾ ਸਿੱਧਾ ਅਸਰ ਆਮ ਲੋਕਾਂ ਤੇ ਪੈ ਰਿਹਾ। ਇੱਕ ਤਾਜ਼ਾ ਸਰਵੇਖਣ ਦੇ ਮੁਤਾਬਕ ਸਬਜ਼ੀਆਂ ਦੀਆਂ ਕੀਮਤਾਂ ਵਧਣ ਕਰਕੇ ਜ਼ਿਆਦਾਤਰ ਲੋਕਾਂ ਦੇ ਘਰੇਲੂ ਬਜਟ ਦਾ ਅੱਧੇ ਤੋਂ ਵੱਧ ਹਿੱਸਾ ਸਬਜ਼ੀਆਂ ਤੇ ਹੀ ਖਰਚ ਹੋ ਰਿਹਾ। ਇਹ ਸਰਵੇਖਣ community social media platform Local Circles ਵੱਲੋਂ ਕਰਵਾਇਆ ਗਿਆ। ਸਰਵੇਖਣ ਵਿੱਚ ਸਾਹਮਣੇ ਆਇਆ ਕਿ ਹਰ ਦਸ ਦੇ ਵਿੱਚੋਂ ਛੇ ਲੋਕ ਹਰ ਹਫ਼ਤੇ ਆਪਣੇ ਬਜਟ ਦਾ ਪੰਜਾਹ ਫੀਸਦੀ ਤੋਂ ਵੱਧ ਸਬਜ਼ੀਆਂ ਖਰੀਦਣ ਤੇ ਖਰਚ ਕਰ ਰਹੇ ਨੇ। ਯਾਨੀ ਕੀਮਤਾਂ ਵਧਣ ਦੇ ਨਾਲ ਸੱਠ ਫੀਸਦੀ ਭਾਰਤੀਆਂ ਦੇ ਕੁੱਲ ਖਰਚੇ ਦੇ ਵਿੱਚ ਸਬਜ਼ੀਆਂ ਦਾ ਯੋਗਦਾਨ ਪੰਜਾਹ ਫੀਸਦੀ ਤੋਂ ਵੱਧ ਹੋ ਗਿਆ। ਟਮਾਟਰਾਂ ਦੇ ਭਾਅ ਵਧਣ ਕਰਕੇ ਲੋਕਾਂ ਨੂੰ ਸਭ ਤੋਂ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਲ ਸਰਕਲਸ ਦੇ ਇਸ ਸਰਵੇਖਣ ਦੇ ਵਿੱਚ ਹਿੱਸਾ ਲੈਣ ਵਾਲੇ ਇਕੱਤਰ ਫੀਸਦੀ ਲੋਕਾਂ ਦਾ ਕਹਿਣਾ ਹੈ ਕਿ ਉਹ ਪੰਜਾਹ ਰੁਪਏ ਪ੍ਰਤੀ ਕਿਲੋ ਜਾਂ ਇਸ ਤੋਂ ਵੱਧ ਦੇ ਟਮਾਟਰ ਖਰੀਦ ਰਹੇ ਨੇ, ਜਦੋਂ ਕਿ ਅਠਾਰਾਂ ਫੀਸਦੀ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਵੇਲੇ ਟਮਾਟਰ ਖਰੀਦਣ ਦੇ ਲਈ ਸੌ ਰੁਪਏ ਪ੍ਰਤੀ ਕਿਲੋ ਤੋਂ ਵੱਧ ਦਾ ਭੁਗਤਾਨ ਕਰਨਾ ਪੈ ਰਿਹਾ। ਇਸ ਸਰਵੇਖਣ ਦੇ ਵਿੱਚ ਦੇਸ਼ ਦੇ ਤਿੰਨ ਸੌ ਤਰਾਨਵੇਂ ਜ਼ਿਲ੍ਹਿਆਂ ਦੇ ਵਿੱਚ ਰਹਿਣ ਵਾਲੇ ਇਕਤਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਸੀ। ਲੋਕਲ ਸਰਕਲਸ ਦੇ ਮੁਤਾਬਕ ਸਰਵੇਖਣ ਕੀਤੇ ਗਏ ਲੋਕਾਂ ਦੇ ਵਿੱਚੋਂ ਬਾਹਠ ਪ੍ਰਤੀਸ਼ਤ ਪੁਰਸ਼ ਨੇ, ਜਦਕਿ ਔਰਤਾਂ ਦੀ ਭਾਗੀਦਾਰੀ ਅਠੱਤੀ ਫੀਸਦੀ ਹੈ। ਸਰਵੇਖਣ ਦੇ ਵਿੱਚ ਵੱਡੇ ਸ਼ਹਿਰਾਂ ਦੇ ਲੋਕਾਂ ਦੀ ਭਾਗੀਦਾਰੀ ਬਤਾਲੀ ਫੀਸਦੀ ਸੀ, ਜਦਕਿ ਛੋਟੇ ਸ਼ਹਿਰਾਂ ਤੋਂ ਪੱਚੀ ਫੀਸਦੀ ਲੋਕਾਂ ਨੇ ਸਰਵੇਖਣ ਦੇ ਵਿੱਚ ਹਿੱਸਾ ਲਿਆ। ਸਰਵੇਖਣ ਦੇ ਵਿੱਚ ਸ਼ਾਮਲ ਤੇਤੀ ਫੀਸਦੀ ਲੋਕ ਟੀਅਰ ਥ੍ਰੀ ਤੇ ਟੀਅਰ ਫੋਰ ਸ਼ਹਿਰਾਂ ਜਾਂ ਪੇਂਡੂ ਖੇਤਰਾਂ ਦੇ ਸਨ। ਇਸ ਤੋਂ ਪਹਿਲਾਂ ਵੀ ਸਬਜ਼ੀਆਂ ਦੀਆਂ ਕੀਮਤਾਂ ਦੇ ਵਿੱਚ ਵਾਧੇ ਨੂੰ ਲੈ ਕੇ ਚਿੰਤਾਜਨਕ ਗੱਲਾਂ ਸਾਹਮਣੇ ਆ ਚੁੱਕੀਆਂ ਨੇ। ਜੂਨ ਮਹੀਨੇ ਦੇ ਵਿੱਚ ਪਰਚੂਨ ਮਹਿੰਗਾਈ ਇੱਕ ਵਾਰ ਫਿਰ ਪੰਜ ਫੀਸਦੀ ਨੂੰ ਪਾਰ ਕਰ ਗਈ। ਜੂਨ ਦੇ ਵਿੱਚ ਪਰਚੂਨ ਮਹਿੰਗਾਈ ਦਰ ਪੰਜ ਪੁਆਇੰਟ ਜ਼ੀਰੋ ਅੱਠ ਫੀਸਦੀ ਸੀ, ਜੋ ਚਾਰ ਮਹੀਨਿਆਂ 'ਚੋਂ ਸਭ ਤੋਂ ਵੱਧ ਹੈ। ਸਰਕਾਰੀ ਅੰਕੜੇ ਦੱਸਦੇ ਨੇ ਕਿ ਜੂਨ ਮਹੀਨਿਆਂ ਦੇ ਵਿੱਚ ਪਰਚੂਨ ਮਹਿੰਗਾਈ ਦਰ ਨੂੰ ਵਧਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਖਾਣ ਪੀਣ ਦੀਆਂ ਵਸਤਾਂ, ਖਾਸ ਕਰਕੇ ਸਬਜ਼ੀਆਂ ਦੀ ਮਹਿੰਗਾਈ ਦਰ ਰਿਹਾ। ਇਸ ਤੋਂ ਪਹਿਲਾਂ ਕ੍ਰਿਸਲ ਨੇ ਇੱਕ ਰਿਪੋਰਟ ਦੇ ਵਿੱਚ ਕਿਹਾ ਸੀ ਕਿ ਜੂਨ ਮਹੀਨੇ ਦੇ ਵਿੱਚ ਫੂਡ ਪਲੇਟਾਂ ਦੀਆਂ ਕੀਮਤਾਂ 'ਚ ਸਾਲਾਨਾ ਆਧਾਰ ਤੇ ਦਸ ਫੀਸਦੀ ਦਾ ਵਾਧਾ ਹੋ ਗਿਆ।